ਹੈ ਕਿ ਆਸ਼ਕੀ ਦਾ ਮੂਡ ਥੋੜਾ ਵਿਗੜ ਗਿਆ। ਤ੍ਰਿਪਤੀ ਡਿਮਰੀ ਅਤੇ ਕਾਰਤਿਕ ਆਰੀਅਨ ਦੀ ਆਸ਼ਕੀ 3 ਦੇ ਫੈਨਸ ਨੂੰ ਇੱਕ ਵੱਡਾ ਝਟਕਾ ਲੱਗਿਆ। ਸੁਣਨ ਦੇ ਵਿੱਚ ਆਇਆ ਹੈ ਕਿ ਤ੍ਰਿਪਤੀ ਡਿਮਰੀ ਹੁਣ ਇਸ ਫਿਲਮ ਦਾ ਹਿੱਸਾ ਨਹੀਂ ਹਨ। ਟੀਮ ਨੇ ਮਹਿਸੂਸ ਕੀਤਾ ਕਿ ਉਹ ਇਨੋਸੈਂਸ ਵਾਲੀ ਫੀਲ ਕਿਤੇ ਗਾਇਬ ਹੋ ਗਈ ਹੈ। ਬਾਲੀਵੁੱਡ ਫੈਨਸ ਦੇ ਲਈ ਆਸ਼ਕੀ ਸੀਰੀਜ਼ ਸਿਰਫ ਇੱਕ ਫਿਲਮ ਨਹੀਂ ਹੈ, ਸਗੋਂ ਇਮੋਸ਼ਨਸ ਦਾ ਸਮੁੰਦਰ ਹੈ। ਪਹਿਲਾਂ ਆਸ਼ਕੀ ਅਤੇ ਫਿਰ ਆਸ਼ਕੀ 2 ਨੇ ਪਿਆਰ ਅਤੇ ਦਿਲ ਟੁੱਟਣ ਦੇ ਵਾਲੀ ਕਹਾਣੀ ਨੂੰ ਬਖੂਬੀ ਹੀ ਸਕਰੀਨ ਦੇ ਉੱਤੇ ਪੇਸ਼ ਕੀਤਾ। ਹੁਣ ਜਦੋਂ ਆਸ਼ਕੀ 3 ਦਾ ਐਲਾਨ ਹੋਇਆ ਤਾਂ ਫੈਨਸ ਦਾ ਉਤਸ਼ਾਹ ਅਸਮਾਨੀ ਚੜ੍ਹ ਗਿਆ। ਦੱਸਿਆ ਜਾਂਦਾ ਹੈ ਕਿ ਹੁਣ ਤ੍ਰਿਪਤੀ ਡਿਮਰੀ, ਜਿਨ੍ਹਾਂ ਨੂੰ ਇਸ ਫਿਲਮ ਦੇ ਵਿੱਚ ਕਾਰਤਿਕ ਆਰੀਅਨ ਦੇ ਆਪੋਜ਼ਿਟ ਫੀਮੇਲ ਲੀਡ ਦੇ ਤੌਰ ਤੇ ਕਾਸਟ ਕੀਤਾ ਗਿਆ ਸੀ, ਹੁਣ ਤ੍ਰਿਪਤੀ ਡਿਮਰੀ ਇਸ ਫਿਲਮ ਦਾ ਹਿੱਸਾ ਨਹੀਂ ਹਨ। ਤ੍ਰਿਪਤੀ ਦੇ ਫਿਲਮ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਪ੍ਰੋਜੈਕਟ ਨੂੰ ਰੋਕ ਦਿੱਤਾ ਗਿਆ ਸੀ, ਕਿਉਂਕਿ ਟੀਮ ਦਾ ਮੰਨਣਾ ਹੈ ਕਿ ਤ੍ਰਿਪਤੀ ਦੀ ਇਨੋਸੈਂਸ ਉਹਨਾਂ ਦੀਆਂ ਹਾਲੀਆ ਫਿਲਮਾਂ ਦੇ ਵਿੱਚ ਨਿਭਾਏ ਗਏ ਬੋਲਡ ਅਤੇ ਵੱਖਰੇ ਕਿਰਦਾਰਾਂ ਕਾਰਨ ਕੁਝ ਫਿੱਕੀ ਪੈ ਗਈ ਹੈ। ਦੱਸ ਦਈਏ ਕਿ ਫਿਲਮ ਦੀ ਕਹਾਣੀ ਦੇ ਵਿੱਚ ਫੀਮੇਲ ਲੀਡ ਦੇ ਵਿੱਚ ਜਿਸ ਤਰ੍ਹਾਂ ਦੀ ਮਾਸੂਮੀਅਤ ਅਤੇ ਪਿਓਰਿਟੀ ਦੀ ਲੋੜ ਹੈ, ਉਹੀ ਤ੍ਰਿਪਤੀ ਡਿਮਰੀ ਦੇ ਕੈਰੈਕਟਰ ਨਾਲ ਮੇਲ ਨਹੀਂ ਖਾਂਦੀ। ਤਾਂ ਹੁਣ ਅਨੁਰਾਗ ਬਾਸੂ ਨੇ ਇਸ ਫਿਲਮ ਦੇ ਲਈ ਨਵੀਂ ਜੋੜੀ ਦੀ ਤਲਾਸ਼ ਕਰਨੀ ਸ਼ੁਰੂ ਕਰ ਦਿੱਤੀ ਹੈ। ਹਾਲਾਂਕਿ ਕਾਰਤਿਕ ਆਰੀਅਨ ਫਿਲਮ ਦੇ ਵਿੱਚ ਬਣੇ ਰਹਿਣਗੇ, ਪਰ ਉਹਨਾਂ ਦੇ ਨਾਲ ਪਰਦੇ ਤੇ ਇੱਕ ਨਵਾਂ ਚਿਹਰਾ ਨਜ਼ਰ ਆ ਸਕਦਾ ਹੈ। ਇਸ ਤੋਂ ਪਹਿਲਾਂ ਤ੍ਰਿਪਤੀ ਡਿਮਰੀ ਖੁਦ ਵੀ ਇਸ ਪ੍ਰੋਜੈਕਟ ਨੂੰ ਲੈ ਕੇ ਕਾਫੀ ਜ਼ਿਆਦਾ ਐਕਸਾਈਟਿਡ ਸੀ, ਪਰ ਹੁਣ ਕਹਾਣੀ ਦੇ ਵਿੱਚ ਇੱਕ ਵੱਡਾ ਟਵਿਸਟ ਆ ਚੁੱਕਿਆ।